ਮੇਰਾ ਨਾਮ ਸੁਖਦੀਪ ਸਿੰਘ ਸਿੱਧੂ ਆ ਮੈਂ ਸਰਬਾਦ ਦਾ ਪਰਾ ਟਰਸਟ ਮਾਜਾ ਜੋਨ ਦਾ ਸਲਾਹਕਾਰ ਆ ਜੀ ਅੱਜ ਕਿੰਨਾ ਦੀ ਜਿਹੜੀ ਡੈੱਡ ਬੋਡੀ ਮਂਗਾਈ ਗਈ ਤੇ ਕਿਸ ਤਰ੍ਹਾਂ ਪੜਾਲਾ ਕੀਤਾ ਗਿਆ ਜੀ ਅਖਰੀ ਨੇ ਲੰਬੇ ਸਮੇਂ ਤੋਂ ਅੱਜ ਇਹ ਅੰਮ੍ਰਿਤਸਰ 에ਰਪੋਰਟ ਤੇ ਕੋਈ ਜਿਹੜੀ ਡੈੱਡ ਬੋਡੀ ਆ ਰਹੀ ਹੈ ਉਹ ਸ਼ਬੀਕ 27 ਸਾਲ ਦਾ ਇੱਕ ਨੌਜਵਾਨ ਗੁਰਦੀਪ ਸਿੰਘ ਪੁੱਤਰ ਨਿਰਮਲ ਸਿੰਘ ਪਿੰਡ ਡਰੋਲੀ ਕਲਾਂ ਪਿੰਡ ਇਹਨਾਂ ਦਾ ਜਲੰਧਰ ਜ਼ਿਲ੍ਹੇ ਦੇ ਵਿੱਚ ਕਾਦਮਪੁਰ ਦੇ ਨੇੜੇ ਇਹ ਉਹਦੀ ਡੈੱਡ ਬੋਡੀ ਆ ਲਗਭਗ 3 ਸਾਲ ਪਹਿਲਾਂ ਜੋ ਪਤਾ ਲੱਗਾ ਪਰਿਵਾਰ ਵਾਲੇ ਸਾਡੇ ਨਾਲ ਖੜੇ ਇਹਨਾਂ ਦੱਸਿਆ ਕਿ 3 ਸਾਲ ਪਹਿਲਾਂ ਉੱਥੇ ਦੁਬਈ ਗਿਆ ਸੀਗੇ ਉਥੇ ਗੈਸ ਕੰਪਨੀ ਦੇ ਵਿੱਚ ਕੰਮ ਕਰਦਾ ਸੀਗਾ ਇਹ ਗੁਰਦੀਪ ਸਿੰਘ ਅਨਮੈਰਿਡ ਸੀਗਾ ਤੇ ਪਰਿਵਾਰ ਦੇ ਆਰਥਿਕ ਹਾਲਾਤ ਬਹੁਤ ਮਾੜੇ ਸੀਗੇ ਰੋਟੀ ਰੋਜ਼ੀ ਕਮਾਉਣ ਲਈ ਕੋਈ ਲਾਇਸੈਂਸ ਬਣਵਾਉਣ ਵਾਸਤੇ ਇਹਨਾਂ ਨੇ ਚਲੋ ਉਥੇ ਕੋਈ ਪੱਕੇ ਪੈਰੀ ਹੋ ਜਾਏਗਾ ਉਥੇ ਭੇਜਿਆ ਪਰ ਪਿਛਲੇ ਜਿਹੜਾ ਲੰਗੀ ਆ 24 25 ਅਪ੍ਰੈਲ ਦੇ ਕਰੀਬ ਜਦੋਂ ਪਤਾ ਲੱਗਾ ਪਰਿਵਾਰ ਨੂੰ ਉਦੋਂ ਕਿਤੇ ਡੈੱਡ ਬੋਡੀ ਡੈੱਡ ਡੈਥੇ ਦੀ ਹੋ ਗਈ ਆ ਗੁਰਦੀਪ ਸਿੰਘ ਦੀ ਤੇ ਪਰਿਵਾਰ ਨੂੰ ਪਤਾਨ ਲੱਗਾ ਬੜੇ ਪਰਿਵਾਰ ਦੇ ਮੁਤਾਬਕ ਹੀ ਇਹੀ ਆ ਕਿ ਬੜੇ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਆ ਸੋ ਕਾਫੀ ਚਿਰ ਪਹਿਲਾਂ ਪਛਾਣ ਨਹੀਂਈ ਹੁਣ ਆਜ ਜਾ ਕੇ شناخت ਹੋਈ ਆ ਇਹਨਾਂ ਨੇ ਸਰਦਾਰ ਬਲਦੀਪ ਸਿੰਘ ਨਾਲ ਸੰਪਰਕ ਕੀਤਾ ਬਰਾਇ ਸਾਬ ਦੇ ਨਿਰਦੇਸ਼ਾਂ ਮੁਤਾਬਕ ਸਾਰੇ ਫਿਰ ਕਾਗਜ਼ ਪੱਤਰ ਤਿਆਰ ਹੋਏ ਐ ਅੰਬੈਸੀ ਨਾਲ ਇੰਡੀਅਨ ਅੰਬੈਸੀ ਨਾਲ ਤੇ ਦबई ਸਥਿਤ ਜਿਹੜਾ ਇੰਡੀਅਨ ਕੌਨਸੂਲੇਟ ਆ ਉਹਦੇ ਨਾਲ ਗੱਲ ਕੀਤੀ ਬਰਾਇ ਸਾਬ ਨੇ ਫਿਰ ਉਹਨਾਂ ਨੇ ਸਾਰਾ ਜਿਹੜਾ ਡੈਡ ਬੋਡੀ ਭੇਜਣ ਦਾ ਖਰਚਾ ਆ ਪਰਿਵਾਰ ਨਾਲ ਦੇ ਨਾਲ ਸਾਰਾ ਉਹ ਇੰਡੀਅਨ ਅੰਬੈਸੀ ਨੇ ਕੀਤਾ ਜਦਕਿ ਕਾਗਜ਼ ਪੱਤਰ ਜਿਹੜਾ ਸਾਰਾ ਤਿਆਰ ਕਰਨ ਦਾ ਸੀਗਾ ਕੰਮ ਉਹ ਸਰਬੱਤ ਦਾ ਪਰਾ ਟਰਸਟ ਵੱਲੋਂ ਬਰਾਇ ਸਾਬ ਦੇ ਨਿਰਦੇਸ਼ਾਂ ਮੁਤਾਬਕ ਕੀਤਾ ਗਿਆ ਸੋ ਅੱਜ ਇੱਥੇ ਜਿਹੜੀ ਹੈ ਡੈੱਡ ਬੋਡੀ ਇੱਥੇ ਪਹੁੰਚ ਗਈ ਆ ਅਮਰਸਰ 에어ਪੋਰਟ ਤੇ ਗੁਰਦੀਪ ਸਿੰਘ ਦੀ ਸੋ ਅਸੀਂ ਇਸ ਦੁੱਖ ਦੇ ਮੌਕੇ ਪਰਿਵਾਰ ਦੇ ਨਾਲ ਆ ਤੇ ਇਹ ਲਗਭਗ 300 64 65 ਜਿਹੜੀ ਮੌਤ ਲਾਸ਼ਾਂ ਨੇ ਜਿਹੜੀਆਂ ਨੇ ਜਿਹੜੇ ਬਦਨਸੀਬ ਨੌਜਵਾਨਾਂ ਦੀਆਂ ਜਿਹੜੇ ਰੋਜ਼ਗਾਰ ਦੇ ਭਾਲ ਵਾਸਤੇ ਜਾਂਦੇ ਸੀਗੇ ਪਰ ਉੱਥੇ ਮੌਤ ਹੋ ਗਈ ਕਿਸੇ ਨਾ ਕਿਸੇ ਕਾਰਨ ਕਰਕੇ ਇਹ 300 ਤੇ 65 ਵੀ ਡੈੱਡ ਬੋਡੀ ਹੈ ਜਿਹੜੀ ਵਰਾਈ ਸਾਹਿਬ ਨੇ ਯਤਨ ਨਾਲ ਜਿਹੜੀ ਆ ਉਹ ਇੱਥੇ ਭੇਜੀ ਆ ਆਦੀ ਪਾਦੀ ਕੀ ਨਾਜੀ ਤੁਹਾਡਾ ਮੇਰਾ ਨਾਂਜੀ ਰਾਜਕੁਮਾਰਿਆਂ ਮੇਰਾ ਪਿੰਡ ਜਨੂ ਹੈ ਜਿਸ ਮੁੰਡੇ ਦੀ ਡੈਥ ਹੋਈ ਹੈ ਉਹ ਮੇਰਾ ਸਾਲਾ ਲੱਗਦਾ ਸੀ ਜੀ ਉਹਦਾ ਪਿੰਡ ਡਰੋਲੀ ਕਲਾ ਸੀ ਆਦਮਪੁਰ ਦੇ ਕੋਲ ਉਹ 3 ਸਾਲ ਪਹਿਲਾਂ ਰਾਜਾ ਗੈਸ ਕੰਪਨੀ ਜਿਹੜੀ ਜ ਦਵੀ ਦੇ ਵਿੱਚ ਆ ਉੱਥੇ ਗਿਆ ਸੀ ਜੀ ਲਾਇਸੈਂਸ ਬਣਾਉਣ ਲਈ ਲਾਇਸੈਂਸ ਬਣਾਉਣਾ ਸੀ ਨਾਲੇ ਉਹਨਾਂ ਕੋਈ ਕੰਮ ਕਰਨਾ ਸੀ ਤੇ ਸੀ ਉਹਨੂੰ 1.5 ਲੱਖ ਰੁਪਏ ਤਾਂ ਵਿਜਾ ਲਾਉਣ ਲਈ ਤੇ 6 ਲੱਖ ਰੁਪਏ ਦਿੱਤਾ ਸੀ ਆਪਣੇ ਲਾਇਸੈਂਸ ਬਣਾਉਣ ਲਈ ਤੇ ਉੱਥੇ 1.5 ਸਾਲ ਮੁੰਡੇ ਨੇ ਕੰਮ ਕੀਤਾ ਲਾਇਸੈਂਸ ਨਹੀਂ ਬਣਿਆ ਉਦੋਂ ਉੱਥੇ ਬਿਮਾਰ ਹੋ ਗਿਆ ਥੋੜਾ ਜਿਹਾ ਉਹ ਵਾਪਸ ਆ ਗਿਆ ਫੇਰ ਦੁਬਾਰਾ ਆ ਲੋਰੀਵਾਦ ਦੇ ਨੇ ਪਿਛਲੇ ਸਾਲ ਦੁਬਾਰਾ ਗਿਆ ਜੀ ਉਹ ਤੇ ਹੁਣ ਜਦੋਂ ਉਹਦੀ ਡੈਥ ਹੋਈ ਆ ਬਿਲਕੁਲ ਠੀਕ ਠਾਕ ਸੀ ਸਾਨੂੰ ਕੋਈ ਦੱਸਿਆ ਨਹੀਂ ਨੀ 24 ਤਰੀਕ ਨੂੰ ਡੈਥ ਹੋਈ ਉਹਦੀ ਰਾਤ ਨੂੰ ਤੇ ਸਾਨੂੰ 25 ਤਰੀਕ ਨੂੰ ਦੁਬਾਰਾ 12 ਵਜੇ ਫੋਨ 25 ਫਰਵਰੀ ਨੂੰ ਫੋਨ ਕੀਤਾ ਜੀ ਸਾਨੂੰ 12 ਵਜੇ ਤੇ ਦੱਸਿਆ ਮੁੰਡੇ ਦੀ ਡੈਥ ਹੋ ਗਈ ਆ ਤੇ ਮੈਂ ਦੁਬਾਰਾ ਬਾਅਦ ਚ ਫੋਨ ਬਹੁਤ ਕੀਤੇ ਮੇਰਾ ਫੋਨ ਕਿਸੇ ਨੇ ਰਿਸਿਵ ਨਹੀਂ ਕੀਤਾ ਬਾਅਦ ਚ ਮੈਨੂੰ 3 ਵਜੇ ਫੋਨ ਆਇਆ ਕਹਿੰਦੇ ਵੀ ਇਹਦਾ ਗੱਲਬਾਤ ਆ ਵੀ ਤੁਹਾਡੇ ਸਾਲਾ ਸਾਬੀ ਡੈਥ ਹੋ ਗਈ ਆ ਉਹਨੂੰ ਹਸਪੀਟਲ ਲੈ ਗਏ ਹੋ ਆ ਵੀ ਤੁਸੀਂ ਘਰਦਿਆਂ ਨੂੰ ਵੀ ਦੱਸ ਦੋ ਸਾਰਿਆਂ ਨੂੰ ਜਿਹਨੂੰ ਵੀ ਦੱਸਣਾ ਚਾਹੁੰਦੇ ਆ ਤੇ ਮੈਂ ਘਰ ਆ ਕੇ ਗੱਲ ਕੀਤੀ ਤੇ ਅਸੀਂ ਜਿਹੜਾ ਕੰਪਨੀ ਦਾ ਮਾਲਕ ਸੀ ਉਹਨਾਂ ਨਾਲ ਗੱਲ ਕੀਤੀ ਉਹਨ ਮੈਨੂੰ ਇਹੀ ਦੱਸਿਆ ਕਿ ਮੁੰਡਾ ਬਾਹਰ ਘੁੰਮਣ ਫਿਰਨ ਗਿਆ ਆਇਆ ਸੀ ਜੀ 4 ਵਜੇ ਘੁੰਮ ਫਿਰ ਕੇ ਆਇਆ ਤੇ ਆ ਕੇ ਕਮਰੇ ਵਿੱਚ ਰਾਮ ਰੂਮ ਕੀਤਾ ਤਾਂ 6:30 ਵਜੇ ਉਹ ਬਾਥਰੂਮ ਗਿਆ ਤੇ ਬਾਥਰੂਮ ਵਿੱਚੋਂ ਮਰਿਆ ਬਾਹਰ ਕੱਟਿਆ ਤੇ ਉਹ ਕਹਿੰਦਾ ਸੀ ਜੀ ਮੈਂ ਖੁਦ ਦਰਵਾਜ਼ਾ ਤੋੜ ਕੇ ਬਾਹਰ ਕੱਟਿਆ ਜਦੋਂ ਅਸੀਂ ਦੁਬਾਰਾ ਉਹਨਾਂ ਨਾਲ ਗੱਲਬਾਤ ਕੀਤੀ ਕਹਿੰਦਾ ਜੀ ਮੈਂ ਤਾਂ ਉੱਥੇ ਗਿਆ ਹੀ ਨਹੀਂ ਹਾਂ ਬੰਦਿਆਂ ਨੇ ਬਾਹਰ ਕੱਢਿਆ ਜੀ ਮੇਰੀ ਆਈਡੀ ਵੀ ਨਹੀਂ ਲੱਗੀ ਨਾ ਮੈਂ ਕਿਹਾ ਪੁਲਿਸ ਨੂੰ ਦੱਸਿਆ ਤੇ ਨਾ ਮੇਰੀ ਕਹਿੰਦਾ ਕੋਈ ਉਹਦੇ ਵਿੱਚ ਮੈਂ ਹੈਗਾ ਸੀ ਕਹਿੰਦਾ ਨਾਲ ਮੈਂ ਪਹਿਲਾਂ ਕਹਿੰਦਾ ਸੀ ਮੈਂ ਉੱਥੇ ਗਿਆ ਸੀ ਕੈਂਪ ਦੇ ਵਿੱਚ ਤੇ ਅਸੀਂ ਨਾਲ ਦੇ ਬੰਦਿਆਂ ਨੂੰ ਵੀ ਫੋਨ ਕਰਕੇ ਪੁੱਛਿਆ ਵੀ ਕੋਈ ਕੋਈ ਲੜਾਈ ਝਗੜਾ ਨਾ ਹੋਇਆ ਹੋਵੇ ਜਾਂ ਕੋਈ ਖਾਦਾ ਪੀਤਾ ਨਾ ਹੋਵੇ ਉਹ ਕਹਿੰਦੇ ਇਦਾਂ ਦਾ ਕੋਈ ਚੱਕਰ ਨਹੀਂ ਸੀ ਜੀ ਮੁੰਡਾ ਤਰੀਕ ਤੋਂ ਆਇਆ ਸੀ ਤਰੀਕ ਕੇਸ ਚੱਲਦਾ ਸੀ ਵੀ ਤਰੀਕ ਤੋਂ ਆਇਆ ਪਤਾ ਨਹੀਂ ਕਿਹੜੀ ਟੈਨਸ਼ਨ ਸੀ ਸਾਨੂੰ ਇਹਦੇ ਵਿੱਚ ਤਾਂ ਕੋਈ ਸ਼ੱਕ ਲੱਗਦੀ ਹੈ ਜੀ ਜਿਸ ਤਰ੍ਹਾਂ ਤਰੀਕ ਤੋਂ ਆਇਆ ਤੇ ਸਾਨੂੰ ਕੋਈ ਫੋਨ ਨਹੀਂ ਕੀਤਾ ਨਹੀਂ ਤਾਂ ਅੱਗੇ ਉਹ ਸਾਨੂੰ ਫੋਨ ਕਰਦਾ ਸੀ ਤਿੰਨ ਦਿਨ ਤੋਂ ਸਾਨੂੰ ਕੋਈ ਫੋਨ ਨਹੀਂ ਸੀ ਆਇਆ ਉਹਦਾ ਤੇ ਸਾਨੂੰ ਤਾਂ ਇਹ ਹੀ ਸ਼ੱਕ ਪੈਂਦੀ ਆ ਕਿ ਜਦੋਂ 21 ਨੂੰ ਸਾਨੂੰ ਫੋਨ ਆਇਆ 21 ਤੋਂ ਬਾਅਦ ਉਹ ਫੋਨ ਬੰਦ ਆ ਗਿਆ ਮੁੜ ਕੇ ਕੋਈ ਆਨਲਾਈਨ ਨਹੀਂ ਹੋਇਆ ਸਾਨੂੰ ਕਿ ਇਹ ਤਾਂ ਪਤਾ ਹੀ ਨਹੀਂ ਵੀ ਸਾਨੂੰ ਕਦੋਂ ਮਰਿਆ ਕਦੋਂ ਨਹੀਂ ਮਰਿਆ ਜਦੋਂ 24 ਨੂੰ ਮਰਿਆ ਤਾਂ 25 ਨੂੰ ਦੱਸਦਾ ਦੱਸ ਸਕਦੇ ਕਿ ਆਪਾਂ ਤਾਂ ਉਹ 21 ਨੂੰ ਪੂਰਾ ਹੋ ਗਿਆ ਹੋਵੇ ਕੀ ਹੋਇਆ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਉਹ ਤੇ ਅਸੀਂ ਉਹਦੇ ਘਰ ਬਾਰ-ਬਾਰ ਗਏ ਰਾਜਾ ਸਿੰਘ ਦੇ ਪੰਚਾਇਤ ਵੀ ਲੱਗ ਗਏ ਬੰਦੇ ਵੀ ਲੱਗੇ ਉਹਦੀ ਘਰ ਵਾਲੀ ਸਾਨੂੰ ਦੇਖ ਕੇ ਹੀ ਰੂਫੇਸ਼ ਹੋ ਜਾਂਦੇ ਸੀ ਤੇ ਪਟ્રોલ ਪੰਪ ਤੇ ਗਏ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਤੇ ਆਪਣੇ ਜਿਹੜਾ ਸਰਵਾਦੇਪਲੇ ਟਰਸਟ ਹੈ ਜੀ ਉਹਨਾਂ ਦੇ ਭਾਜੀ ਉਧਰ ਬਲਦੀਪ ਸਿੰਘ ਜੀ ਆ ਬਲਦੀਪ ਸਿੰਘ ਜੀ ਆ ਉਹਨਾਂ ਦਾ ਨੰਬਰ ਸਾਨੂੰ ਕਿਤੇ ਮਿਲਿਆ ਤੇ ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਤੇ ਉਹੀ ਪਿਛਾਰਿਆਂ ਨੇ ਸਾਰਾ ਕੁਝ ਆਪ ਕੀਤਾ ਤੇ ਰਾਜਾ ਸਾਹਿਬ ਨੇ ਕੋਈ ਮਤ ਨਹੀਂ ਕੀਤੀ ਭਾਜੀ ਵੀ ਉਹਨੂੰ ਫੋਨ ਕਰਦ ਰਿਹਾ ਕੋਈ ਉਹਦਾ ਫੋਨ ਨਸੀਬ ਨਹੀਂ ਕੀਤਾ ਮੈਂ ਸਰਵਾਦੇਪਲੇ ਟਰਸਟ ਦੇ ਮਾਲਕ ਉਬਰਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ ਆ ਇਹ ਤਾਂ 2 ਮਹੀਨੇ